ਸਕਰੀਨ ਤੇ ਦਿਖਾਈ ਦੇ ਰਹੀਆਂ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਰਪੰਚ ਸੰਦੀਪ ਚੀਨਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ। ਦੱਸ ਦਈਏ ਕਿ ਸੰਦੀਪ ਚੀਨਾ ਦਾ ਕੁਝ ਦਿਨ ਪਹਿਲਾਂ ਤਿੰਨ ਹਮਲਾਵਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ ਤੇ ਪਰਿਵਾਰ ਇਨਸਾਫ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਵੀ ਉਤਰਿਆ ਸੀ। ਉੱਥੇ ਹੀ ਹੁਣ ਆਰੋਪੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਪਰਿਵਾਰ ਨੇ ਸੰਦੀਪ ਚੀਨਾ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਇਸ ਮੌਕੇ ਸੈਂਕੜੇ ਲੋਕਾਂ ਦੇ ਵੱਲੋਂ ਨਮ ਅੱਖਾਂ ਦੇ ਨਾਲ ਸੰਦੀਪ ਚੀਨਾ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਉੱਥੇ ਹੀ ਇਸ ਮੌਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਬਹੁਤ ਜ਼ਿਆਦਾ ਨੇਕ ਸ਼ਖਸੀਅਤ ਸੀ। ਕਹਿਣ ਦਾ ਮਤਲਬ ਕਿ ਮੌਤਾਂ ਬਹੁਤ ਹੁੰਦੀਆਂ ਤੇ ਘਰਾਂ 'ਚ ਵੀ ਹੁੰਦੀਆਂ, ਦੇਖਿਆ ਹੀ ਆ ਤੁਸੀਂ, ਬਹੁਤ ਸਾਰੇ ਆਮ ਘਰਾਂ ਦੇ ਵਿੱਚ ਮੌਤ ਹੁੰਦੀ ਹੈ ਕਿ ਕਿੰਨਾ ਕੁ ਇਕੱਠ ਹੁੰਦਾ। ਇਹ ਉਸ ਬੰਦੇ ਦੀ ਜਿਹੜੀ ਇੱਕ ਅਛਾਈ ਔਰ ਕਮਾਈ ਇੱਥੋਂ ਨਜ਼ਰ ਆਉਂਦੀ ਹੈ ਕਿ ਉਸ ਬੰਦੇ ਨੇ ਕਿੰਨੀ ਮਿਹਨਤ ਕੀਤੀ ਸੀ ਵੀ ਇੱਕ ਸਮਾਜ ਦੇ ਹਿੱਤ ਵਿੱਚ ਔਰ ਗਰੀਬ ਬੱਚੇ ਭੈਣਾਂ ਦੇ ਹੱਕ ਵਿੱਚ ਖੜ੍ਹ ਕੇ, ਕਿਸੇ ਵਰਗ ਨਾਲ ਕੋਈ ਜਿਹੜਾ ਆ ਉਹਦੀ ਕੋਈ ਦੁਸ਼ਮਣੀ ਨਹੀਂ। ਇੱਥੇ ਸਰਪੰਚ ਦੋ ਵਾਰ ਰਹੇ ਆ, ਇਸ ਵੇਲੇ ਮੌਜੂਦਾ ਸਰਪੰਚ ਸੀਗੇ ਔਰ ਸਰਬਸਹਿਮਤੀ ਨਾਲ ਜਿਹੜਾ ਸਰਪੰਚ ਬਣਨਾ ਉਹ ਵੱਡੀ ਇੱਕ ਮਿਸਾਲ ਹੁੰਦੀ ਹੈ ਕਿ ਅੰਦਰ ਦੇ ਇਨਸਾਨ ਦੇ ਅੰਦਰ ਇਨਸਾਨੀਅਤ ਆ ਕਿ ਉਹਦੇ ਅੰਦਰ ਜਾਨਵਰ ਆ ਨਾ। ਕਿਉਂਕਿ ਅਸੀਂ ਜਿੰਨੇ ਵੀ ਅੱਜ ਕੱਲ੍ਹ ਜਿੰਨੇ ਵੀ ਇਲੈਕਸ਼ਨ ਆ ਜਾਂ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਖਰਚ ਵਾ ਉਹ ਸਰਪੰਚੀ ਦੇ ਇਲੈਕਸ਼ਨਾਂ 'ਤੇ ਆਉਂਦੇ ਆ, MC ਦੇ ਇਲੈਕਸ਼ਨਾਂ 'ਤੇ ਆਉਂਦਾ। ਪਰ ਇਸ ਬੰਦੇ ਨੂੰ ਤੁਸੀਂ ਸੋਚੋ, ਜਿਹਨੇ ਸਰਬਸਹਿਮਤੀ ਨਾਲ ਇਲੈਕਸ਼ਨ ਜਿੱਤਿਆ, ਉਹਨੇ ਕਿੰਨਾ ਕੁ ਕਮਾਈ ਕੀਤੀ ਆ, ਪਿਆਰ ਕਿੰਨਾ ਖੱਟਿਆ ਆ। ਇਸ ਕਰਕੇ ਜਿਹੜਾ ਇਹ ਸਮਾਜ ਨੂੰ ਬਹੁਤ ਵੱਡਾ ਧੱਕਾ ਲੱਗਾ ਆ, ਇਹ ਭਰਪਾਈ ਕਦੀ ਪੂਰੀ ਨਹੀਂ ਹੋਣੀ। ਨਾ ਸੰਦੀਪ ਕੁਮਾਰ ਚੀਨਾ ਜੰਮਣਾ ਔਰ ਨਾ ਜੰਮਿਆ ਸੀ। ਇੱਕ ਲਾਸਟ ਜਿਹੜਾ ਦੁਨੀਆ 'ਤੇ ਇੱਦਾਂ ਦੀ ਸ਼ਖਸੀਅਤ ਸੀ, ਇਹ ਮੁੜ ਮੁੜ ਕੇ ਨਹੀਂ ਆਉਂਦੀ। ਸੋ ਮੈਂ ਜਿਨ੍ਹਾਂ ਨੇ ਇਹ ਬੇਵਕੂਫਾਂ ਨੇ ਜਿਹੜਾ ਇਹ ਕੰਮ ਕੀਤਾ ਹੈ, ਬਹੁਤ ਸ਼ਰਮਨਾਕ ਕੀਤਾ ਹੈ। ਕਿਤੇ ਨਾ ਕਿਤੇ ਉਹਨਾਂ ਦੇ ਸਮਾਜ ਨੂੰ, ਉਹਨਾਂ ਨੂੰ ਵੀ ਕਿਤੇ ਫਾਇਦਾ ਹੁੰਦਾ ਸੀਗਾ, ਉਹਨਾਂ ਦੇ ਵਰਗ ਨੂੰ ਵੀ ਫਾਇਦਾ ਹੁੰਦਾ ਸੀਗਾ। ਉਹਦੇ ਪਿੰਡ ਦੇ ਲੋਕ ਵੀ ਇੱਥੇ ਆ ਕੇ ਕਈ ਵਾਰੀ ਜਿਹੜੇ ਆ ਉਹਨਾਂ ਕੋਲ ਭਾਜੀ ਕੋਲ ਫਾਇਦਾ ਲੈਂਦੇ ਸੀਗੇ ਵੀ ਸਾਡੇ ਆਹ ਪ੍ਰੋਬਲਮ ਆ। ਪਰ ਹੁਣ ਨਾ ਤਾਂ ਕਿਸੇ ਨੂੰ ਫਾਇਦਾ ਮਿਲਣਾ, ਨਾ ਕਿਸੇ ਨੇ ਫਾਇਦਾ ਲੈਣ ਆਉਣਾ।
ਅਦਾਲਤਾਂ ਤੋਂ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਦੇਖੋ, ਦੋਸ਼ੀਆਂ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਜਿਹੜਾ ਇਨਸਾਨ ਚਲ ਗਿਆ ਉਹ ਤਾਂ ਨਹੀਂ ਆ ਸਕਦਾ ਵਾਪਸ। ਇਨਸਾਨ ਅਦਾਲਤ ਕੋਲੋਂ ਇਹੀ ਸਾਡੀ ਮੰਗ ਵਾ, ਪੂਰੇ ਸਰਬ ਸਮਾਜ ਦੀ ਸਾਂਝੇ ਦੀ ਔਰ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਵੀ ਮੰਗ ਆ, ਸਮੂਹ ਜਥੇਬੰਦੀਆਂ ਦੀ ਮੰਗ ਵਾ ਕਿ ਉਹਨੂੰ ਜਿਹੜੀ ਆ ਸਜ਼ਾ ਫਾਂਸੀ ਦਿੱਤੀ ਜਾਵੇ। ਜੇ ਅਸੀਂ ਇਹ ਕੰਮ ਨਹੀਂ ਕਰਦੇ, ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਇੰਨੇ ਗੰਭੀਰ ਹਾਲਾਤ ਹੋਏ ਪਏ ਆ ਕਿ ਅੱਜ ਜੋ 18 18 19 19 ਸਾਲ ਦੇ ਬੱਚੇ ਉਹਨਾਂ ਦੇ ਕੋਲ ਰਿਵਾਲਵਰ ਲੈ ਕੇ ਘੁੰਮ ਰਹੇ ਆ। ਕਿੱਥੋਂ ਆ ਰਿਹਾ ਅਸਲਾ?
ਕੀ ਜਿਹੜੀ ਸਾਡੀ ਇੰਟੈਲੀਜੈਂਸੀ ਆ, CID ਆ, ਉਹ ਕਿੱਥੇ ਆ? ਹੁਣ ਆ ਵੀ ਜਿਹੜਾ ਮੈਨੂੰ ਪਤਾ ਲੱਗਾ ਕਿ ਇਹ ਰਿਵਾਲਵਰ ਜਿਹੜਾ ਕਹਿੰਦੇ ਲੁਧਿਆਣੇ ਤੋਂ ਲਿਆ, ਤੇ ਭਾਜੀ ਲੁਧਿਆਣੇ ਵਿੱਚ ਰਿਵਾਲਵਰ ਕਿੱਥੋਂ ਆਇਆ? ਸੋ ਮੈਂ ਇਹ ਕਹੂੰਗਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਹੱਥ ਜੋੜ ਕੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਇਹ ਜਿਹੜਾ ਕਤਲੇਆਮ ਰੋਕਿਆ ਜਾਵੇ ਪੰਜਾਬ ਦੇ ਵਿੱਚੋਂ, ਨਹੀਂ ਤਾਂ ਪੰਜਾਬ ਖਾਲੀ ਹੋ ਜਾਣਾ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਨਹੀਂ ਲੱਭਣਾ, ਨਾ ਸਮਾਜ ਸੇਵਿਕ ਲੱਗਣਾ, ਨਾ ਲੋਕਾਂ ਦੇ ਹੱਕ ਦੀ ਲੜਾਈ ਲੜਨ ਵਾਲਾ ਮਿਲਣਾ। ਇਸ ਕਰਕੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀ ਕੋਈ ਹਰਕਤ ਨਾ ਕਰ ਸਕੇ। ਬਹੁਤ
ਕਿੰਨਾ ਕੁ
ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ, ਤੋਂ ਹਜ਼ਾਰਾਂ ਹੀ ਨਮ ਅੱਖਾਂ ਨੇ ਅੱਜ ਉਹਨਾਂ ਨੂੰ ਜਿਹੜਾ ਉਹ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਈਆਂ। ਸੰਦੀਪ ਕੁਮਾਰ ਚੀਨਾ ਜੀ ਸਰਪੰਚ ਸਾਹਿਬ ਸਰੀਰਕ ਤੌਰ ਤੇ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਜੋ ਉਹਨਾਂ ਦੇ ਕੀਤੇ ਗਏ ਕੰਮ ਆ, ਜੋ ਉਹਨਾਂ ਦੀ ਸਰਬ ਸਮਾਜ ਨੂੰ ਦੇਣਾ, ਕਿਉਂਕਿ ਪਿੰਡ ਦੇ ਸਰਪੰਚ ਸੀਗੇ ਉਹ। ਸਰਪੰਚ ਜਿਹੜਾ ਇੱਕ ਸਮਾਜ ਦਾ ਨਹੀਂ ਹੁੰਦਾ, ਉੱਥੇ ਸਰਬ ਸਮਾਜ ਦੇ ਲੋਕ ਜਿਹੜੇ ਆ ਉਹਨਾਂ ਨੂੰ ਪਿਆਰ ਕਰਨ ਵਾਲੇ ਸੀਗੇ ਔਰ ਉਹ ਹਮੇਸ਼ਾ ਹੀ ਉਹਨਾਂ ਵੱਲੋਂ ਸਰਬ ਸਮਾਜ ਵਾਸਤੇ ਜਿਹੜਾ ਵਧੀਆ ਜਿਹੜਾ ਕੰਮ ਕੀਤਾ ਜਾਂਦਾ ਸੀ। ਉਹ ਸਰੀਰਕ ਤੌਰ 'ਤੇ ਅੱਜ ਸਾਡੇ ਵਿੱਚ ਨਹੀਂ ਰਹੇ, ਤਾਂ ਸਾਰੀਆਂ ਹੀ ਅੱਖਾਂ ਨਮ ਆ। ਸਾਰੇ ਹੀ ਜਿੱਥੇ ਪਿੰਡ ਵਾਲੇ ਦੁਖੀ ਆ, ਉੱਥੇ ਸਮਾਜ ਦਾ ਹਰ ਇੱਕ ਉਹ ਸ਼ਖਸ ਜਿਨ੍ਹਾਂ ਦਾ ਉਹਨਾਂ ਦੇ ਨਾਲ ਪਿਆਰ ਸੀ, ਜੋ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ, ਚਾਹੇ ਉਹਨਾਂ ਬਾਰੇ ਸਾਨੂੰ ਨਹੀਂ ਵੀ ਪਤਾ ਜਾਂ ਪਰਿਵਾਰ ਨੂੰ ਨਹੀਂ ਪਤਾ, ਉਹ ਸਾਰੇ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਸੋ ਬਹੁਤ ਵੱਡਾ ਜਿੱਥੇ ਪਰਿਵਾਰ ਨੂੰ ਘਾਟਾ ਆ, ਪੂਰੇ ਸਮਾਜ ਨੂੰ ਅੱਜ ਉਹਨਾਂ ਦੇ ਜਾਣ ਦਾ ਘਾਟਾ ਆ। ਸੋ ਚਾਹੇ ਅੱਜ ਸਰੀਰਕ ਤੌਰ 'ਤੇ ਸਾਨੂੰ ਉਹ ਵਿਛੋੜਾ ਦੇ ਗਏ ਆ, ਪਰ ਜਿਹੜੀਆਂ ਉਹਨਾਂ ਦੀਆਂ ਯਾਦਾਂ ਆ, ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਆ, ਉਹਨਾਂ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਂਦਾ ਰਹੂਗਾ। ਔਰ ਸਾਡੀ ਵੀ ਇਹੀ ਕੋਸ਼ਿਸ਼ ਰਹੂਗੀ ਕਿ ਜਿੱਥੇ ਵੀ ਕਿਤੇ ਜਦੋਂ ਵੀ ਕਿਤੇ ਪਰਿਵਾਰ ਨੂੰ ਲੋੜ ਹੋਊਗੀ, ਹਮੇਸ਼ਾ ਉਹਨਾਂ ਦੇ ਨਾਲ ਖੜਾਂਗੇ ਔਰ ਜੋ ਉਹਨਾਂ ਦੇ ਪਾਏ ਹੋਏ ਪੂਰਨੇ ਆ, ਕੋਸ਼ਿਸ਼ ਕਰਾਂਗੇ ਕਿ ਉਹਨਾਂ 'ਤੇ ਚੱਲੀਏ ਔਰ ਸਮਾਜ ਦੇ ਆਪਣੇ ਬੱਚਿਆਂ ਨੂੰ ਵੀ ਕਹੀਏ ਕਿ ਇਸ ਤਰ੍ਹਾਂ ਦੀ ਸੋਚ ਅਪਣਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਚਲੋ ਸਾਡੇ ਵਿੱਚ ਚਾਹੇ ਉਹ ਨਹੀਂ ਰਹੇ, ਪਰ ਇਸ ਤਰ੍ਹਾਂ ਦੇ ਜਿਹੜੇ ਯੋਧੇ ਆ, ਇਹਨਾਂ ਦੀ ਹਮੇਸ਼ਾ ਹੀ ਸਮਾਜ ਨੂੰ ਲੋੜ ਆ, ਜਿਸ ਤਰ੍ਹਾਂ ਦੇ ਧੱਕੇ ਹੁੰਦੇ ਆ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਆਪਣੇ ਵੱਲੋਂ, ਆਪਣੇ ਸਾਰੇ ਸਮਾਜ ਵੱਲੋਂ ਚੰਦਨ ਲੱਕੀ ਜੀ ਪ੍ਰਧਾਨ ਜੀ ਖੜ੍ਹੇ ਆ, ਮੇਰੇ ਨਾਲ ਪ੍ਰਿਤਪਾਲ ਜੀ ਖੜ੍ਹੇ ਆ, ਸੋਨੂੰ ਸਿੰਗੜੀਵਾਲ ਜੀ ਖੜ੍ਹੇ ਆ, ਸੋ ਸਾਰੀਆਂ ਸ਼ਖਸੀਅਤਾਂ ਅੱਜ ਇੱਥੇ ਆਈਆਂ, ਤੋਂ ਸਾਡੀ ਉਹਨਾਂ ਨੂੰ ਇਹੀ ਸ਼ਰਧਾਂਜਲੀ ਆ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਾਂਗੇ। ਔਰ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਸ਼ਰਾਰਤੀ ਮਾੜੇ ਅਨਸਰਾਂ ਨੇ ਇਸ ਤਰ੍ਹਾਂ ਦਾ ਕਾਰਾ ਕੀਤਾ, ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਆ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੰਦਭਾਗੀਆਂ ਘਟਨਾ ਉਹ ਆਉਣੋਂ ਬੰਦ ਹੋ ਸਕੇ ਔਰ ਲੋਕਾਂ ਦਾ ਜਿਹੜਾ ਸਰਕਾਰ ਪ੍ਰਤੀ ਉਹ ਵਿਸ਼ਵਾਸ ਬਣਿਆ ਰਹੇ, ਤਾਂ ਜੋ ਕੋਈ ਵੀ ਕਾਨੂੰਨ ਆਪਣੇ ਹੱਥ 'ਚ ਲੈ ਕੇ ਗਲਤ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਨਾ ਕਰੇ, ਸ਼ਾਂਤੀ ਬਹਾਲ ਰੱਖੀ ਜਾਵੇ। ਬਹੁਤ ਬਹੁਤ ਜਿਹੜਾ ਇਹ ਮਾੜਾ ਆ, ਸਾਰੇ ਸਾਥੀਆਂ ਦੇ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਆ।
ਬਹੁਤ।